ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਤੀਰਥ ਵਰਲਡ ਦੇ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਸਾਡੇ ਚੈਨਲ ਤੀਰਥ ਵਰਲਡ ਦੇ ਨਾਲ ਤੇ ਅੱਜ ਅਸੀਂ ਤੁਹਾਡੇ ਨਾਲ ਗੱਲਾਂ ਕਰਾਂਗੇ ਜਿਸ ਨਾਲ ਜ਼ਿੰਦਗੀ ਨੂੰ ਸੇਧ ਮਿਲੇ, ਜਿਸ ਨਾਲ ਸਾਡੇ ਜੀਵਨ ਦੇ ਪੱਧਰ ਨੂੰ ਅਸੀਂ ਸਹੀ ਢੰਗ ਨਾਲ ਕਿਵੇਂ ਚਲਾ ਸਕਦੇ ਹਾਂ, ਸਹੀ ਅਨੁਪਾਤ ਨਾਲ ਕਿਵੇਂ ਚਲਾ ਸਕਦੇ ਹਾਂ, ਉਸ ਬਾਰੇ ਅੱਜ ਆਪਾਂ ਜ਼ਿਕਰ ਕਰਾਂਗੇ, ਕੁਝ ਗੱਲਾਂ ਕਰਾਂਗੇ ਜੋ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਾਂਗੇ। ਜਦੋਂ ਅਸੀਂ ਇਸ ਜ਼ਿੰਦਗੀ ਦੇ ਸਫ਼ਰ ਦੇ ਬਾਰੇ ਗੱਲ ਕਰਦੇ ਹਾਂ ਤਾਂ ਇੱਕ ਬੜੀ ਸੋਹਣੀ ਕਹਾਵਤ ਚੇਤੇ ਆਉਂਦੀ ਆ ਕਿ ਹੱਸ ਵੇ ਮਨਾ, ਖੇਡ ਵੇ ਮਨਾ, ਜ਼ਿੰਦਗੀ 'ਚ ਹਰ ਪਲ ਹਰ ਆਨੰਦ ਨੂੰ ਮਾਣ ਵੇ ਮਨਾ। ਕਿਉਂਕਿ ਇਹ ਜਿਹੜੀ ਸਾਡੀ ਜ਼ਿੰਦਗੀ ਆ, ਇਹਦਾ ਹਰ ਪਲ ਇੱਕ ਸੁਗਾਤ ਦੀ ਤਰ੍ਹਾਂ ਮਨਾਓ, ਇੱਕ ਆਨੰਦ ਦੀ ਤਰ੍ਹਾਂ ਮਨਾਓ, ਤਾਂ ਕਿ ਸਾਡੇ ਜੀਵਨ ਦਾ ਹਰ ਪਲ ਇੱਕ ਅਜਿਹੀ ਸੁਗਾਤ ਬਣੇ ਸਾਡੇ ਲਈ ਕਿ ਸਾਨੂੰ ਉਹ ਯਾਦ ਰਹੇ। ਜ਼ਿੰਦਗੀ ਦਾ ਸਫ਼ਰ ਕਦੋਂ ਮੁੱਕ ਜਾਣਾ ਜਾਂ ਅਗਲੇ ਪਲ ਤੁਹਾਡੇ ਨਾਲ ਕੀ ਹੋ ਜਾਣਾ, ਇਸ ਬਾਰੇ ਕੋਈ ਨਹੀਂ ਜਾਣਦਾ। ਸੋ ਆਓ ਆਪਾਂ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਜਿੰਨੇ ਵੀ ਸਾਡੇ ਚੈਨਲ ਤੇ ਆਉਂਦੇ ਨੇ ਜਾਂ ਸਾਡੀਆਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਨੇ ਜਾਂ ਆਪਣੇ ਵਿਚਾਰ ਭੇਜਦੇ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਅਦਬ ਸਤਿਕਾਰ। ਤੁਸੀਂ ਰੱਬ ਦਾ ਰੂਪ ਹੋ, ਚਾਹੇ ਸਾਡੀ ਵੀਡੀਓ ਨੂੰ ਲਾਈਕ ਕਰਦੇ ਹੋ ਜਾਂ ਲਾਈਕ ਨਹੀਂ ਕਰਦੇ, ਜਾਂ ਪਸੰਦ ਕਰਦੇ ਹੋ ਪਸੰਦ ਨਹੀਂ ਕਰਦੇ, ਜਾਂ ਆਪਣੇ ਕੋਈ ਵਿਚਾਰ ਦਿੰਦੇ ਹੋ ਜਾਂ ਨਹੀਂ ਵੀ ਵਿਚਾਰ ਦਿੰਦੇ, ਤਾਂ ਵੀ ਕੋਈ ਜ਼ਿਕਰ ਨਹੀਂ, ਕੋਈ ਤੁਹਾਡੇ ਨਾਲ ਗਿਲਾ ਸ਼ਿਕਵਾ ਨਹੀਂ। ਪਰ ਆਪਣਾ ਜੋ ਜ਼ਿੰਦਗੀ ਦਾ ਅਸੂਲ ਹੈ ਕਿ ਅਸੀਂ ਆਪਣੀ ਮੰਜ਼ਿਲ ਵੱਲ ਤੁਰਦੇ ਜਾਣਾ ਤੇ ਉਸ ਮੰਜ਼ਿਲ ਦੇ ਤੁਰਦੇ ਤੁਰਦੇ ਅਗਰ ਤੁਹਾਡੇ ਲਈ ਕੁਝ ਕਰ ਸਕੀਏ ਜਾਂ ਤੁਹਾਡੇ ਲਈ ਕੋਈ ਗੱਲ ਦੱਸ ਸਕੀਏ ਜਿਸ ਨਾਲ ਤੁਹਾਡੇ ਜੀਵਨ 'ਚ ਬਦਲਾਅ ਹੋ ਸਕਦਾ ਹੈ, ਉਸ ਤੋਂ ਵੀ ਪਿੱਛੇ ਨਹੀਂ ਹਟਦੇ। ਸੋ ਜ਼ਿਕਰ ਕਰਦੇ ਹਾਂ ਤੁਹਾਡੀ ਜ਼ਿੰਦਗੀ ਦਾ। ਦੇਖੋ, ਸਾਡਾ ਇਹ ਜੀਵਨ ਸਿਰਫ ਇੱਕ ਦਿਨ ਦਾ ਹੈ, ਸਿਰਫ ਇੱਕ ਦਿਨ ਦਾ ਜੀਵਨ ਆ। ਹੁਣ ਬਣਾਉਣ ਵਾਲੇ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਬਣਾਉਂਦੇ ਨੇ, ਪਰ ਤੁਹਾਡਾ ਇਹ ਜੀਵਨ ਇੱਕ ਦਿਨ ਦਾ ਕਿਵੇਂ ਆ? ਇਸ ਸਿਧਾਂਤ ਤੇ ਆਪਾਂ ਗੱਲ ਕਰਦੇ ਹਾਂ ਕਿ ਸਾਡਾ ਜੀਵਨ ਇੱਕ ਦਿਨ ਦਾ ਕਿਵੇਂ ਆ। ਵੈਸੇ ਤਾਂ ਜੇ ਸੋਚਿਆ ਜਾਵੇ ਅਗਲੇ ਪਲ ਕੀ ਹੋ ਜਾਣਾ, ਇਸ ਬਾਰੇ ਤੁਹਾਨੂੰ ਕੋਈ ਨਹੀਂ ਪਤਾ, ਤੇ ਸਾਡੇ ਲਈ ਜੀਵਨ ਸਿਰਫ ਇੱਕ ਦਿਨ ਕਿਵੇਂ ਆ? ਹੁਣ ਜਦੋਂ ਇਨਸਾਨ ਸਵੇਰੇ ਉੱਠਦਾ ਤਾਂ ਉਸਦਾ ਜਨਮ ਹੁੰਦਾ, ਨਵਾਂ ਜਨਮ ਹੁੰਦਾ। ਉਹ ਉੱਠ ਕੇ ਹੌਲੀ ਹੌਲੀ ਆਪਣੇ ਬਚਪਨ ਅਵਸਥਾ ਵਿੱਚ ਆਉਂਦਾ, ਬਚਪਨ ਦੇ ਵਿੱਚ ਆਉਂਦਾ, ਤੇ ਉਸ ਤੋਂ ਬਾਅਦ ਦੁਪਹਿਰੇ ਹੁੰਦੇ ਹੁੰਦੇ 12 ਵਜੇ ਦੇ ਬਾਅਦ ਉਹ ਆਪਣੀ ਜਵਾਨੀ ਅਵਸਥਾ ਵਿੱਚ ਚਲੇ ਜਾਂਦਾ। ਉਸ ਤੋਂ ਬਾਅਦ 12 ਵਜੇ ਤੋਂ ਬਾਅਦ ਜੋ ਲੱਗਦਾ ਕੰਮ ਕਰਦਾ ਹੈ, ਆਪਣੇ ਰੁਝੇਵਿਆਂ ਨੂੰ ਲੰਘਦਾ ਹੋਇਆ ਉਹ ਇੱਕ ਜਵਾਨ ਅਵਸਥਾ 'ਚ ਆ ਜਾਂਦਾ। ਉਸ ਤੋਂ ਬਾਅਦ ਜਦੋਂ ਹੌਲੀ ਹੌਲੀ ਦਿਨ ਢਲਦਾ ਤਾਂ ਉਹ ਇੱਕ ਬੁਢਾਪੇ ਦੀ ਅਵਸਥਾ ਵਿੱਚ ਚਲਿਆ ਜਾਂਦਾ। ਉਸ ਤੋਂ ਬਾਅਦ ਜਦੋਂ ਰਾਤ ਪੈਂਦੀ ਆ, ਉਹ ਆਪਣੇ ਆਪ ਨੂੰ ਥੱਕਿਆ ਹਾਰਿਆ ਮਹਿਸੂਸ ਕਰਦਾ, ਜਿਵੇਂ ਉਸਦੇ ਸਰੀਰ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੋਵੇ। ਫਿਰ ਉਹ ਜਦੋਂ ਬੈੱਡ ਤੇ ਪੈਂਦਾ ਤਾਂ ਉਸਦੀ ਸਰੀਰਕ ਮੌਤ ਹੋ ਜਾਂਦੀ ਹੈ, ਕਿਉਂਕਿ ਉਸ ਤੋਂ ਬਾਅਦ ਸਾਡਾ ਸਰੀਰ ਉਸ ਵਾਹਿਗੁਰੂ ਅਕਾਲ ਪੁਰਖ ਦੇ ਹੱਥਾਂ ਵਿੱਚ ਹੁੰਦਾ ਕਿ ਉਸਨੇ ਸਾਨੂੰ ਅਗਲਾ ਜਨਮ ਦੇਣਾ ਜਾਂ ਨਹੀਂ ਦੇਣਾ। ਇਸ ਲਈ ਅਸੀਂ ਕਹਿੰਦੇ ਹਾਂ ਕਿ ਸਾਡਾ ਜੋ ਜੀਵਨ ਆ ਸਿਰਫ ਇੱਕ ਦਿਨ ਦਾ। ਇੱਥੇ ਇੱਕ ਗੱਲ ਥੋੜ੍ਹੀ ਜਿਹੀ ਹੋਰ ਜੋੜਾਂ ਕਿ ਇਨਸਾਨ ਦਾ ਜੋ ਜੱਦੀ ਘਰ ਹੈ, ਜੱਦੀ ਪੁਸ਼ਤੀ ਘਰ ਹੈ, ਉਸ ਨੂੰ ਉੱਥੇ ਵਾਪਸ ਆਉਣਾ ਹੀ ਪੈਂਦਾ। ਜਿੰਨਾ ਟਾਈਮ ਮਰਜ਼ੀ ਤੁਸੀਂ ਦੇਸਾਂ ਪ੍ਰਦੇਸਾਂ ਵਿੱਚ ਘੁੰਮ ਆਓ, ਪਰ ਆਖਰ ਜਦੋਂ ਤੁਸੀਂ ਇਸ ਮਿੱਟੀ ਦੇ ਵਿੱਚ ਪਲੀਤ ਹੋਣਾ ਤਾਂ ਤੁਹਾਨੂੰ ਵਾਪਸ ਮੁੜਨਾ ਪੈਣਾ। ਇੱਕ ਬੜੀ ਸੋਹਣੀ ਗੱਲ ਮੈਂ ਸੁਣੀ ਕਿ ਤੁਹਾਡਾ ਅਸਲੀ ਘਰ ਕਿਹੜਾ, ਤੁਸੀਂ ਵਾਪਸ ਕਿਵੇਂ ਆਉਣਾ? ਤੁਸੀਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਚਲੇ ਜਾਓ, ਉੱਥੇ ਇੱਕ ਦਿਨ, 2 ਦਿਨ, 3 ਦਿਨ ਰਹਿ ਲਓਗੇ, ਮਹੀਨਾ ਰਹਿ ਲਓਗੇ, 2 ਮਹੀਨੇ ਰਹਿ ਲਓਗੇ, 4 ਮਹੀਨੇ ਰਹਿ ਲਓਗੇ, 6 ਮਹੀਨੇ ਰਹਿ ਲਓਗੇ, ਜਾਂ ਹੱਦ ਤੋਂ ਵੱਧ ਸਾਲ ਰਹਿ ਲਓਗੇ, ਪਰ ਫਿਰ ਤੁਹਾਡੇ ਮਨ ਦੇ ਵਿੱਚ ਇੱਕ ਭਾਵਨਾ ਉੱਠਦੀ ਆ ਕਿ ਮੈਂ ਆਪਣੇ ਘਰ ਨੂੰ ਵਾਪਸ ਜਾਣਾ। ਉਸੇ ਤਰ੍ਹਾਂ ਇਹ ਸਾਡੀ ਜ਼ਿੰਦਗੀ ਦਾ ਸਫ਼ਰ ਹੈ, ਜੋ ਸਾਡਾ ਅਸਲੀ ਘਰ ਹੈ, ਜਿੱਥੇ ਅਸੀਂ ਆਪਣਾ ਆਖਰੀ ਸਮਾਂ ਕੱਢਣਾ, ਉਹੀ ਸਾਡਾ ਅਸਲੀ ਘਰ ਹੈ, ਜਿੱਥੇ ਸਾਡੇ ਸਰੀਰ ਦੀ ਯਾਤਰਾ, ਇਹ ਸਰੀਰਕ ਯਾਤਰਾ ਖਤਮ ਹੋਣੀ ਹੈ, ਉਹੀ ਸਾਡਾ ਜੱਦੀ ਪੁਸ਼ਤੀ ਘਰ ਹੈ ਤੇ ਉੱਥੇ ਤੁਹਾਨੂੰ ਵਾਪਸ ਮੁੜਨਾ ਪੈਣਾ। ਇਸ ਸਰੀਰ ਦੀ ਬੁਨਿਆਦ ਇੱਕ ਮਿੱਟੀ ਦੇ ਘੜੇ ਵਰਗੀ ਹੈ। ਜਦੋਂ ਇਸ ਮਿੱਟੀ ਦੇ ਘੜੇ ਦੇ ਵਿੱਚ ਤੇੜ ਆਉਂਦੀ ਆ ਤਾਂ ਬੜਾ ਕੁਝ ਟੁੱਟਦਾ। ਸਾਡੇ ਸਕੇ ਸੰਬੰਧੀ, ਸਾਡੇ ਰਿਸ਼ਤੇਦਾਰ, ਸਾਡੇ ਆਪਣੇ, ਸਾਡੇ ਮਿੱਤਰ ਸੱਜਣ ਤਿੜਕਦਾ, ਤਾਂ ਫਿਰ ਇਹਦੇ ਵਿੱਚ ਕੋਈ ਵੀ ਚੀਜ਼ ਪਾਉਂਗੇ ਤਾਂ ਉਹ ਸਦਾ ਲਈ ਨਹੀਂ ਠਹਿਰਦੀ, ਕਿਉਂਕਿ ਤਰੇੜਾਂ ਜੋ ਹੁੰਦੀਆਂ ਨੇ ਉਹ ਤੁਹਾਡੇ ਸਰੀਰ ਦੀ ਕੰਧ ਨੂੰ ਤੋੜਦੀਆਂ ਨੇ ਤੇ ਫਿਰ ਤੁਹਾਡੀ ਬੁਨਿਆਦ ਇੱਕ ਮਿੱਟੀ ਦੇ ਕੱਚੇ ਘੜੇ ਵਰਗੀ ਹੈ। ਸੋ ਤੁਸੀਂ ਜਿੰਨਾ ਵੀ ਤੁਹਾਨੂੰ ਇਹ ਜੀਵਨ ਮਿਲਿਆ, ਬਸ ਇਸ ਤਰੀਕੇ ਨਾਲ ਆਪਣੇ ਜੀਵਨ 'ਚ ਚੱਲਣਾ ਕਿ ਤੁਹਾਨੂੰ ਆਪਣੇ ਕੀਤੇ ਗਏ ਕੰਮਾਂ ਤੇ ਪਛਤਾਵਾ ਨਾ ਹੋਵੇ, ਆਪਣੇ ਕੀਤੇ ਗਏ ਕੰਮਾਂ ਤੇ ਸ਼ਰਮਿੰਦਗੀ ਮਹਿਸੂਸ ਨਾ ਹੋਵੇ ਕਿ ਮੈਂ ਅੱਜ ਇਸ ਦੁਨੀਆ ਤੋਂ ਚੱਲਿਆ, ਅਗਰ ਮੈਂ ਆਹ ਚੀਜ਼ ਕਰ ਲੈਂਦਾ ਜਾਂ ਉਹ ਚੀਜ਼ ਕਰ ਲੈਂਦਾ, ਹੋ ਸਕਦਾ ਹੈ ਮੇਰਾ ਜੀਵਨ ਇਸ ਤੋਂ ਵਧੀਆ ਹੋ ਜਾਂਦਾ।
ਜੋ ਇਨਸਾਨ ਹੈ ਨਾ, ਉਹ ਆਪਣੇ ਇਸ ਮਨ ਦੇ ਅੰਦਰ, ਇਸ ਦਿਮਾਗ ਦੇ ਅੰਦਰ ਬੜੀਆਂ ਘਾੜਤਾਂ ਕਰਦਾ, ਬੜਾ ਭੱਜਦਾ, ਦੌੜ ਭੱਜ ਕਰਦਾ ਹੈ, ਆਹ ਵੀ ਕਰ ਲਾਂ, ਉਹ ਵੀ ਕਰ ਲਾਂ। ਪਰ ਜਦੋਂ ਉਸ ਦਾ ਅੰਤ ਸਮਾਂ ਆਉਂਦਾ ਨਾ, ਕੋਈ ਉਸ ਦੇ ਨਾਲ ਨਹੀਂ ਖੜਦਾ, ਨਾ ਉਸ ਦੇ ਨਾਲ ਕਿਸੇ ਨੇ ਜਾਣਾ, ਚਾਹੇ ਉਸ ਦੇ ਭੈਣ ਭਰਾ ਨੇ, ਚਾਚੇ ਤਾਏ ਨੇ, ਰਿਸ਼ਤੇਦਾਰ ਨੇ, ਮਾਂ ਪਿਓ, ਕਿਸੇ ਨੇ ਨਾਲ ਨਹੀਂ। ਸਭ ਕੁਝ ਇੱਥੇ ਹੀ ਰਹਿ ਜਾਣਾ। ਤੁਹਾਨੂੰ ਕੱਲਿਆਂ ਨੂੰ ਇਸ ਜ਼ਿੰਦਗੀ ਤੋਂ ਅਲਵਿਦਾ ਕਹਿਣਾ ਪੈਣਾ, ਉਸ ਟਾਈਮ ਕੱਲਿਆਂ ਨੂੰ ਜਾਣਾ ਪੈਣਾ। ਨਾ ਤਾਂ ਤੁਹਾਡੇ ਕੋਈ ਸੰਗ ਜਾ ਸਕਦਾ, ਨਾ ਗਿਆ, ਨਾ ਕਿਸੇ ਦੀ ਜਾਣ ਦੀ ਹਿੰਮਤ ਹੈ ਕਿ ਤੁਹਾਡੇ ਨਾਲ ਉਹ ਆਖਰੀ ਸਫ਼ਰ ਤੇ ਉਹ ਜਾ ਸਕੇ। ਕਿਉਂਕਿ ਜਨਮ ਸਾਨੂੰ ਐਵੇਂ ਨਹੀਂ ਮਿਲਦਾ। ਇਸ ਜਨਮ ਨੂੰ ਪਾਉਣ ਲਈ ਸਾਡੀ ਜੋ ਤਪੱਸਿਆ ਉਹ ਬੜੀ ਕਠਿਨ ਆ। ਜੇ ਆਪਾਂ ਵਿਚਾਰਾਂ ਦੀ ਗੱਲ ਕਰੀਏ ਤਾਂ ਕਹਿੰਦੇ ਨੇ ਕਿ 84 ਲੱਖ ਜੂਨ ਭੁਗਤ ਕੇ ਇਨਸਾਨ ਇਸ ਦੁਰਲਭ ਜੀਵਨ ਦੇ ਵਿੱਚ ਆਉਂਦਾ, ਜਿੱਥੇ ਉਸ ਨੂੰ ਸੋਚਣ ਦੀ, ਸਮਝਣ ਦੀ, ਹਰ ਇੱਕ ਚੀਜ਼ ਨੂੰ ਬੁਨਿਆਦੀ ਢੰਗ ਨਾਲ ਕਰਨ ਦੀ ਜਾਂਚ ਹੁੰਦੀ ਹੈ। ਤਾਂ ਫਿਰ ਇਸ ਗੱਲ ਦਾ ਧਿਆਨ ਰੱਖਿਓ ਕਿ ਅਗਰ ਤੁਸੀਂ 84 ਲੱਖ ਜੂਨ ਭੁਗਤ ਕੇ ਇੱਕ ਇਨਸਾਨੀ ਰੂਪ ਵਿੱਚ ਆਏ ਹੋ, ਤਾਂ ਆਪਣਾ ਜੋ ਅਗਲਾ ਜਨਮ ਹੈ ਉਸ ਤਰ੍ਹਾਂ ਦਾ ਤਿਆਰ ਕਰੋ ਕਿ ਤੁਹਾਨੂੰ ਸ਼ਰਮਿੰਦਗੀ ਮਹਿਸੂਸ ਨਾ ਹੋਵੇ। ਅੱਜ ਦੇਖਿਆ ਕਿੱਥੇ ਅਤਿਆਚਾਰ ਹੋ ਰਹੇ ਨੇ, ਕਿੱਥੇ ਕਤਲ ਹੋ ਰਹੇ ਨੇ, ਕਿੱਥੇ ਧੀਆਂ ਭੈਣਾਂ ਬੇਪਤ ਹੋ ਰਹੀਆਂ ਨੇ, ਕਿੱਥੇ ਭ੍ਰਿਸ਼ਟਾਚਾਰੀ ਨੇ ਸਾਡੇ ਮੁਲਕ ਨੂੰ ਦਬਾ ਰੱਖਿਆ। ਸਾਡੇ ਇਸ ਦੇਸ਼ ਦੇ ਵਿੱਚ ਕਦੇ ਇਸ ਪੰਜਾਬ ਨੂੰ ਸੋਨੇ ਦੀ ਚਿੜੀ ਆਖਿਆ ਜਾਂਦਾ ਸੀ, ਅੱਜ ਉਹ ਸੋਨੇ ਦੀ ਚਿੜੀ ਦਾ ਇੱਕ ਇੱਕ ਖੰਭ ਉਖਾੜ ਕੇ ਬਾਹਰਲੇ ਮੁਲਕ ਲਿਜਾ ਰਹੇ ਨੇ, ਜਾਂ ਫਿਰ ਸਾਡੇ ਹੀ ਲੋਕ ਉਸ ਚਿੜੀ ਨੂੰ ਮਾਰਨ ਤੇ ਲੱਗੇ ਹੋਏ ਨੇ ਜੋ ਕਦੇ ਸੋਨੇ ਦੀ ਚਿੜੀ ਸਾਡੇ ਇਸ ਮੁਲਕ ਨੂੰ ਕਿਹਾ ਜਾਂਦਾ ਸੀ। ਪਰ ਸਾਡੀ ਆਪਣੀ ਭੁੱਖ, ਸਾਡੀ ਆਪਣੀ ਸੋਚ ਸਾਨੂੰ ਇੱਥੋਂ ਤੱਕ ਲੈ ਆਈ ਕਿ ਅਸੀਂ ਕਹਿੰਦੇ ਹਾਂ ਕੋਈ ਮਰਦਾ ਮਰੇ, ਪਰ ਸਾਡਾ ਕੰਮ ਸਹੀ ਹੋਣਾ ਚਾਹੀਦਾ, ਸਾਡਾ ਰਸਤਾ ਸਹੀ ਹੋ ਗਿਆ, ਅਸੀਂ ਕਿਸੇ ਦੇ ਰਸਤੇ ਤੋਂ ਕੀ ਲੈਣਾ ਕਿ ਉਸ ਦੇ ਰਸਤੇ ਵਿੱਚ ਕੰਡੇ ਨੇ ਜਾਂ ਪੱਥਰ ਨੇ ਜਾਂ ਰੋੜੇ ਨੇ। ਸਾਡਾ ਰਸਤਾ ਸਹੀ ਹੈ, ਅਸੀਂ ਆਪਣੇ ਰਸਤੇ ਤੇ ਚੱਲਾਂਗੇ। ਇਹ ਬੁਨਿਆਦ ਅਸੀਂ ਕਿੱਥੋਂ ਤੱਕ ਸਿਰਜੀ ਹੈ, ਜਾਂ ਫਿਰ ਅਸੀਂ ਆਪਣੇ ਲਈ ਅੱਗੇ ਕੀ ਤਿਆਰ ਕੀਤਾ, ਇਹ ਵੀ ਤੁਹਾਨੂੰ ਦੇਖਣਾ ਪੈਣਾ। ਤੁਸੀਂ ਆਪਣੇ ਅੱਗੇ ਕੀ ਲਿਜਾ ਰਹੇ ਹੋ? ਜੋ ਇਹ ਧਨ ਦੌਲਤ, ਜੋ ਪੈਸਾ, ਜੋ ਸ਼ੋਹਰਤ ਤੁਸੀਂ ਜੋੜੀ ਹੈ, ਕੀ ਇਹ ਅੰਤਮ ਸਮੇਂ ਤੁਹਾਡੇ ਨਾਲ ਜਾਊ ਜਾਂ ਅੰਤਮ ਸਮਾਂ ਤੁਹਾਡੇ ਨਾਲ ਇਹ ਤੁਹਾਡੇ ਰਿਸ਼ਤਿਆਂ ਦੀ ਪੰਡ, ਤੁਹਾਡਾ ਪੈਸਾ, ਤੁਹਾਡੀਆਂ ਕੋਠੀਆਂ, ਤੁਹਾਡੀਆਂ ਮਹਿੰਗੀਆਂ ਕਾਰਾਂ ਕੀ ਤੁਹਾਡਾ ਸਾਥ ਨਿਭਾ ਸਕਣਗੀਆਂ? ਇਹ ਵੀ ਕਦੇ ਸੋਚਿਓ, ਵਿਚਾਰਿਓ, ਇਕੱਲੇ ਬੈਠ ਕੇ ਆਪਣੇ ਇਸ ਜਨਮ ਦੇ ਬਾਰੇ ਸੋਚਿਓ ਕਿ ਤੁਹਾਡਾ ਮਕਸਦ ਕੀ ਹੈ। ਜਦੋਂ ਤੁਹਾਨੂੰ ਇਹ ਚੀਜ਼ ਪਤਾ ਲੱਗੀ ਕਿ ਤੁਹਾਡਾ ਮਕਸਦ ਕੀ ਹੈ, ਤੁਹਾਨੂੰ ਆਪਣੇ ਜੀਵਨ ਦੀ ਸੇਧ ਬਾਰੇ ਪਤਾ ਲੱਗੇਗਾ ਕਿ ਤੁਸੀਂ ਇਸ ਦੁਨੀਆ ਤੇ ਕੀ ਕਰਨ ਆਏ। ਹਰ ਕੋਈ ਕਹਿੰਦਾ ਕਿ ਰੱਬ ਦਾ ਨਾਂ ਹੀ ਆ, ਬੁੱਢੇ ਅਵਸਥਾ 'ਚ ਲੈ ਲਾਂਗੇ। ਹੁਣ ਇੱਥੇ ਤਾਂ ਇਨਸਾਨ ਨੂੰ ਅਗਲੇ ਪਲ ਦਾ ਨਹੀਂ ਪਤਾ ਕਿ ਮੇਰੇ ਨਾਲ ਅੱਖ ਝਮਕਦਿਆਂ ਕੀ ਹੋ ਜਾਣਾ, ਤਾਂ ਫਿਰ ਜੋ ਤੁਹਾਡਾ ਬੁਢਾਪਾ ਉਹ ਕਿਸ ਨੇ ਦੇਖਿਆ? ਅੱਜ ਖਾਣ ਪੀਣ ਇਹੋ ਜਿਹੇ ਹੋ ਗਏ, ਸਾਡੇ ਖਾਣ ਪੀਣ ਦੇ ਵਿੱਚ ਵੀ ਐਦਾਂ ਦੇ ਘਪਲੇ ਹੋ ਗਏ ਕਿ ਅਸੀਂ ਜ਼ਹਿਰ ਹੀ ਖਾ ਰਹੇ ਹਾਂ ਤੇ ਜ਼ਹਿਰ ਹੀ ਪੀ ਰਹੇ। ਕਿਸੇ ਟਾਈਮ ਆਰਗੈਨਿਕ ਖੇਤੀ ਹੁੰਦੀ ਸੀ, ਫਸਲਾਂ ਨੂੰ ਬਿਨਾਂ ਸਪਰੇਹਾਂ ਤੋਂ, ਬਿਨਾਂ ਦਵਾਈਆਂ ਤੋਂ ਉਗਾਇਆ ਜਾਂਦਾ ਸੀ, ਜਿਹਦੇ ਝਾੜ ਵੀ ਵਧੀਆ ਨਿਕਲਦੇ ਸੀ। ਪਰ ਅੱਜ ਜੋ ਅਸੀਂ ਸਪਰੇਹਾਂ, ਰੇਹਾਂ, ਦਵਾਈਆਂ, ਕੀਟਨਾਸ਼ਕ ਦਵਾਈਆਂ ਵਰਤਦੇ ਹਾਂ, ਉਹਨਾਂ ਦਾ ਅਸਰ ਉਹੀ ਬਣ ਕੇ ਸਾਡੇ ਖਾਣੇ ਵਿੱਚ ਆਉਂਦਾ, ਤਾਂ ਉਹ ਅਸਰ ਸਾਡੇ ਸਰੀਰ ਤੇ ਵੀ ਪੈਂਦਾ। ਕਦੇ ਕੋਈ ਟਾਈਮ ਸੀ ਕਿ ਕਦੇ ਅਸੀਂ ਕੈਂਸਰ, ਹਾਰਟ ਅਟੈਕ ਵਰਗੀਆਂ ਜਾਂ ਸ਼ੂਗਰ ਵਰਗੀਆਂ ਬਿਮਾਰੀਆਂ ਨਹੀਂ ਸੁਣੀਆਂ ਸੀ, ਪਰ ਅੱਜ ਹਰ ਇੱਕ ਤੀਜੇ ਬੰਦੇ ਵਿੱਚ ਕੋਈ ਨਾ ਕੋਈ ਬਿਮਾਰੀ ਜ਼ਰੂਰ ਮਿਲਦੀ ਹੈ। ਪੁਰਾਣੇ ਸਮਿਆਂ ਵਿੱਚ ਝਾਕੋ ਜਾਂ ਵਾਪਸ ਜਾਓ, ਅਜੇ ਵੀ ਪੁਰਾਣੇ ਬਜ਼ੁਰਗ ਜਿਉਂਦੇ ਬੈਠੇ ਨੇ, ਉਹਨਾਂ ਨੂੰ ਪੁੱਛਿਓ ਕਿ ਤੁਹਾਡੀ ਸਿਹਤ ਦਾ ਰਾਜ ਕੀ ਹੈ। ਉਹ ਹਰ ਕਹਿਣਗੇ, ਸਾਡੀ ਸਿਹਤ ਦਾ ਰਾਜ ਅਸੀਂ ਹੱਥੀਂ ਕੰਮ ਕਰਦੇ ਸੀ, ਖੇਤਾਂ ਵਿੱਚ ਜਾਂਦੇ ਸੀ, ਵਾਹੀਆਂ ਕਰਦੇ ਸੀ, ਪਸ਼ੂ ਪਾਲਦੇ ਸੀ, ਸਾਈਕਲ ਚਲਾਉਂਦੇ ਸੀ। ਪਰ ਇਹ ਅੱਜ ਚੀਜ਼ਾਂ, ਇਹ ਜੋ ਸਾਨੂੰ ਆਧੁਨਿਕ ਯੁੱਗ ਮਿਲਿਆ, ਇਸ ਨੇ ਸਾਡੇ ਤੋਂ ਖੋਹਿਆ ਬਹੁਤ ਕੁਝ।
ਪਰ ਵਾਪਸ ਕੁਝ ਨਹੀਂ ਮਿਲਿਆ, ਨਾ ਅੱਗੇ ਮਿਲਣਾ। ਜੋ ਚੀਜ਼ ਅਸੀਂ ਪਿੱਛੇ ਖੋ ਬੈਠੇ ਹਾਂ, ਉਹ ਸਦਾ ਲਈ ਖਤਮ ਹੋ ਗਈ। ਇਸੇ ਤਰ੍ਹਾਂ ਸਾਡਾ ਜੀਵਨ ਵੀ ਇੱਕ ਦਿਨ ਸਮਾਪਤ ਹੋ ਜਾਣਾ। ਸੋ ਹਜੇ ਵੀ ਟਾਈਮ ਆ, ਹਜੇ ਵੀ ਸਮਾਂ, ਅਸੀਂ ਸੰਭਲ ਜਾਈਏ ਤਾਂ ਹੋ ਸਕਦਾ ਸਾਡਾ ਜੀਵਨ ਬਦਲ ਜਾਵੇ। ਅੱਜ ਸਭ ਤੋਂ ਵੱਡੀ ਹੋੜ, ਜੋ ਸਭ ਤੋਂ ਵੱਡੀ ਲੋੜ ਆ ਤੁਹਾਡੇ ਲਈ, ਉਹ ਤੁਹਾਡਾ ਪਾਣੀ। ਅਸੀਂ ਆਪਣੇ ਪਾਣੀ ਦੇ ਪੱਧਰ ਨੂੰ ਵੀ ਇੰਨਾ ਕੁ ਖਰਾਬ ਕਰ ਲਿਆ ਕਿ ਘਰਾਂ ਵਿੱਚ ਸਾਨੂੰ ਸਾਫ਼ ਪਾਣੀ ਪੀਣ ਲਈ ਫਿਲਟਰ ਲਾਉਣੇ ਪੈਂਦੇ ਨੇ, ਉਸ ਪਾਣੀ ਨੂੰ ਫਿਲਟਰ ਕਰਕੇ ਪੀਣਾ ਪੈਂਦਾ। ਇਸ ਹੱਦ ਤੱਕ ਅਸੀਂ ਆਪਣੇ ਪਾਣੀ ਨੂੰ ਬਰਬਾਦ ਕਰ ਚੁੱਕੇ ਹਾਂ। ਵੱਡੀਆਂ ਫੈਕਟਰੀਆਂ ਦਾ ਕੈਮੀਕਲ ਜੋ ਹਜ਼ਾਰਾਂ ਫੁੱਟ ਟੋਆ ਪੁੱਟ ਕੇ, ਕਈ ਸੌ ਫੁੱਟ ਟੋਆ ਪੁੱਟ ਕੇ ਧਰਤੀ ਦੇ ਵਿੱਚੋਂ ਕੈਮੀਕਲ ਪਾਇਆ ਜਾਂਦਾ, ਤਾਂ ਫਿਰ ਉਹ ਸਾਡੇ ਇਸ ਪੀਣ ਵਾਲੇ ਪਾਣੀ ਨਾਲ ਮਿਲ ਕੇ ਕੀ ਰਿਐਕਸ਼ਨ ਕਰਦਾ, ਉਹਦੇ ਅਸਰ ਤੁਹਾਨੂੰ ਆਪਣੇ ਤੇ ਦੇਖਣ ਨੂੰ ਮਿਲਦੇ ਨੇ। ਹੁਣ ਮੈਨੂੰ ਇੱਕ ਸ਼ਹਿਰ ਦਾ ਨਾਂ ਨਹੀਂ ਪਤਾ, ਜਲਾਲਾਬਾਦ ਕੰਨੀ ਸ਼ਾਇਦ ਉਹ ਪਿੰਡ ਹੈ, ਜਿੱਥੇ ਇੱਕ ਪਿੰਡ ਦੇ 17 ਕਿੱਲੇ ਗੌਰਮੈਂਟ ਨੇ ਬੈਨ ਕਰਤੇ ਕਿ ਇਸ ਜ਼ਮੀਨ ਨੂੰ ਕੈਂਸਰ ਹੋ ਚੁੱਕਿਆ। ਅਗਰ ਉਸ ਜ਼ਮੀਨ ਦੇ ਅੰਦਰ ਜਾਂ ਮਿੱਟੀ ਦੇ ਅੰਦਰ ਕੋਈ ਗੇੜਾ ਜਾਂਦਾ ਤਾਂ ਉਸ ਦੇ ਫੋੜੇ ਫਿਣਸੀਆਂ ਹੋ ਜਾਂਦੀਆਂ ਨੇ। ਸੋ ਇੱਥੋਂ ਤੱਕ ਅਸੀਂ ਜਿੱਥੋਂ ਪਾਣੀ ਨੂੰ ਦੂਸ਼ਿਤ ਕੀਤਾ, ਉੱਥੋਂ ਆਪਣੀ ਮਿੱਟੀ ਨੂੰ ਵੀ ਦੂਸ਼ਿਤ ਕਰ ਰਹੇ ਹਾਂ। ਜੋ ਇਹ ਅਸੀਂ ਕੀਟਨਾਸ਼ਕ ਦਵਾਈਆਂ ਵਰਤਦੇ ਹਾਂ ਜਾਂ ਸਪਰੇਹਾਂ ਵਰਤਦੇ ਹਾਂ, ਇਹਨਾਂ ਨੇ ਅਗਲੇ 5-10 ਸਾਲਾਂ ਤੱਕ ਅਸਰ ਰੱਖਣਾ। ਅਗਲੇ ਸਾਲ ਫੇਰ ਅਸੀਂ ਉਹੀ ਪ੍ਰਕਿਰਿਆ ਕਰਦੇ ਹਾਂ, ਉਹ ਅਸਰ ਹੋਰ ਅੱਗੇ ਵੱਧ ਜਾਂਦਾ। ਜਿਵੇਂ ਜਿਵੇਂ ਅਸਰ ਵੱਧਦਾ ਜਾਂਦਾ, ਉਵੇਂ ਉਵੇਂ ਸਾਡੀ ਜ਼ਮੀਨ ਦਾ ਉਪਜਾਊਪਣ ਆ ਜੋ ਉਹ ਖਤਮ ਹੁੰਦਾ ਜਾਂਦਾ। ਸੋ ਬਚੋ, ਜਿੰਨੀ ਕੁ ਤੁਹਾਨੂੰ ਮੱਤ ਹੈ ਉਸ ਮੱਤ ਅਨੁਸਾਰ ਚੱਲੋ। ਇੰਨੀ ਕੁ ਕੋਸ਼ਿਸ਼ ਕਰੋ ਕਿ ਇਸ ਪ੍ਰਕਿਰਤੀ ਨੂੰ ਦੂਸ਼ਿਤ ਨਾ ਕਰ ਸਕੀਏ, ਜੋ ਸਾਡੇ ਹੱਥ ਹੈ ਉਸ ਨੂੰ ਬਚਾ ਸਕੀਏ। ਕਮ ਸੇ ਕਮ ਸਾਡਾ ਤਾਂ ਜੀਵਨ ਲੰਘ ਗਿਆ, ਜੋ ਅਗਲੀ ਪੀੜ੍ਹੀ ਆਉਣੀ ਆ ਉਸ ਲਈ ਕੁਝ ਛੱਡ ਕੇ ਜਾਈਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅਗਰ ਸਾਡੀ ਵੀਡੀਓ ਦੇ ਵਿੱਚ ਕੋਈ ਗੱਲ ਇੱਧਰ ਉੱਧਰ ਦੀ ਹੋ ਗਈ ਹੋਵੇ ਜਾਂ ਕੋਈ ਜ਼ਿਕਰ ਰਹਿ ਗਿਆ ਹੋਵੇ ਜਾਂ ਕੋਈ ਗੱਲ ਗਲਤ ਬੋਲੀ ਗਈ ਹੋਵੇ ਤਾਂ ਮਾਫ ਕਰਿਓ। ਅਗਰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਣੇ ਵਿਚਾਰ ਜ਼ਰੂਰ ਭੇਜਿਆ ਕਰੋ। ਅਗਰ ਹੋਰ ਵੀ ਕੋਈ ਜਾਣਕਾਰੀ ਲੈਣੀ ਆ ਜਾਂ ਵੀਡੀਓ ਹੋਰ ਕੋਈ ਸੁਣਨਾ ਚਾਹੁੰਦੇ ਹੋ ਤਾਂ।